ਛੱਬੀ ਜਨਵਰੀ ਦਾ ਤਿਉਹਾਰ ਨੇੜੇ ਹੈ ਤੇ ਕੁਝ ਹੀ ਜਿਹੜੇ ਦਿਨ ਨੇ ਉਹ ਬਚੇ ਨੇ ਛੱਬੀ ਜਨਵਰੀ ਦੇ ਤਿਉਹਾਰ ਨੂੰ ਲੈ ਕੇ। ਕਰਦੇ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਆਪਣੀ ਜਿਹੜੀ ਮੁਸਤੈਦੀ ਹੈ ਤੇ ਜਿਹੜੀ ਚੈਕਿੰਗਾਂ ਨੇ ਉਹ ਵਧਾਈਆਂ ਗਈਆਂ ਨੇ। ਲਗਾਤਾਰ ਅ, ਜਿਹੜੀ ਚੈਕਿੰਗਾਂ ਨੇ, ਨਾਕਾਬੰਦੀਆਂ ਉਹ ਕੀਤੀਆਂ ਜਾ ਰਹੀਆਂ ਨੇ। ਉਸ ਦੇ ਵਿੱਚ ਦੇਖਿਆ ਕਿ ਬਠਿੰਡਾ ਦੇ ਵੱਖ-ਵੱਖ ਹੋਟਲਾਂ, ਸਰਾਵਾਂ ਤੇ ਜਿੱਥੇ ਲੋਕਾਂ ਦੇ ਠਹਿਰਨ ਦਾ ਸਥਾਨ ਹੁੰਦਾ ਹੈ, ਉਹਨਾਂ ਜਗ੍ਹਾਵਾਂ ਦੀ ਜਿਹੜੀ ਚੈਕਿੰਗ ਹੈ ਉਹ ਵੀ ਕੀਤੀ ਗਈ ਅਤੇ ਅ, ਜਿਹੜੇ ਸੰਵੇਦਨਸ਼ੀਲ ਇਲਾਕੇ ਨੇ ਉਹਨਾਂ ਦੇ ਵਿੱਚ ਫਲੈਗ ਮਾਰਚ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਇਹ ਕਾਰਵਾਈ ਜਿਹੜੀ ਫਿਲਹਾਲ ਜਾਰੀ ਹੈ।
ਮੇਰੇ ਕੋਲੇ ਦਸ ਜੀ। ਆ ਜਿਵੇਂ ਹੈਗਾ ਤਿੰਨ ਸੌ ਵੀਹ ਨੰਬਰ ਦਾ ਜੋਇਪਾਲ ਸਿੰਘ, ਇਹਦੀ ਆਈਡੀ ਦੇਖ।
ਤੇ ਜਾਣਕਾਰੀ ਦੇ ਲਈ ਆਪਾਂ ਚੱਲਦੇ ਹਾਂ ਐਸਪੀ ਸਿਟੀ ਕੋਲ ਕਿ ਕੀ ਕਹਿੰਦੇ ਨੇ ਕੀ ਕਹਿਣਾ ਹੈ।
ਅ, ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਅੰਡਰ ਬਠਿੰਡਾ ਪੁਲਿਸ ਵੱਲੋਂ ਅੱਜ ਅ, ਸਟੇਡੀਅਮ ਤੋਂ ਲੈ ਕੇ ਫਾਇਰ ਬ੍ਰਿਗੇਡ ਚੌਂਕ ਤੱਕ ਫਲੈਗ ਮਾਰਚ ਕੱਢਿਆ ਗਿਆ, ਅ, ਜਿਸ ਦੇ ਵਿੱਚ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਇਸ ਤੋਂ ਇਲਾਵਾ ਡੀਐਸਪੀ ਸਿਟੀ ਇੱਕ, ਡੀਐਸਪੀ ਸਿਟੀ ਦੋ, ਐਸਪੀਡੀ ਸਾਹਿਬ ਤੇ ਬਾਕੀ ਹੋਰ ਜਿਹੜੇ ਗਜ਼ਟਿਡ ਅਫਸਰ ਸਾਹਿਬਾਨ ਸੀਗੇ, ਸਾਰਿਆਂ ਵੱਲੋਂ ਇਸ ਫਲੈਗ ਮਾਰਚ ਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ। ਮੇਨ ਮਕਸਦ ਸੀਗਾ ਫਲੈਗ ਮਾਰਚ ਦਾ ਕਿ ਇੱਕ ਗਣਤੰਤਰ ਦਿਵਸ ਦੇ ਮੱਦੇਨਜ਼ਰ ਰੱਖਦੇ ਹੋਏ ਇੱਕ ਸੈਂਸ ਆਫ ਸਿਕਿਉਰਿਟੀ the message ਦੇਣਾ ਕਿ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਾਡੀਆਂ ਦੋ ਟੀਮਾਂ ਹੁਣ ਅਸੀਂ ਅ, ਬਣਾ ਕੇ ਜਿਹੜੇ ਅ, ਸ਼ਹਿਰ ਬਠਿੰਡਾ ਦੇ ਅੰਦਰ ਜੋ ਰੇਲਵੇ ਸਟੇਸ਼ਨ ਅਤੇ ਇਸ ਦੇ ਆਸ-ਪਾਸ ਦੇ ਹੋਟਲ, ਸਰਾਵਾਂ, ਧਰਮਸ਼ਾਲਾ ਹੈਗੇ ਨੇ, ਉਹਨਾਂ ਦੀ ਸਾਡੇ ਵੱਲੋਂ ਚੈਕਿੰਗ ਕਰਵਾਈ ਜਾਊਗੀ, ਜਿਸ ਦੇ ਵਿੱਚ ਚੈਕਿੰਗ ਦਾ ਮੇਨ ਮਕਸਦ ਹੈ ਕਿ ਕੋਈ ਬੰਦਾ ਅ, ਬਾਹਰੋਂ ਆ ਕੇ ਇੱਥੇ ਅਣਪਛਾਤਾ ਬੰਦਾ ਨਾ ਰਹਿ ਰਿਹਾ ਹੋਵੇ ਜਾਂ ਕੋਈ ਇੱਦਾਂ ਦਾ ਸ਼ਰਾਰਤੀ ਬੰਦਾ ਜੋ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਹੋਵੇ, ਇੱਦਾਂ ਦੀ ਕੋਈ ਰਹਿ- ਬੰਦਾ ਨਾ ਰਹਿ ਰਿਹਾ ਹੋਵੇ। ਸੋ ਇਸ ਰਿਗਾਰਡਿੰਗ ਸਾਡੇ ਵੱਲੋਂ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀ ਸਾਡੇ ਵੱਲੋਂ ਈਵਨਿੰਗ ਟਾਈਮ ਜਿਹੜੀ ਹੈਗੀ ਸ਼ਿਫਟਿੰਗ ਨਾਕਾਬੰਦੀਆਂ ਰਾਹੀਂ ਜਿਹੜੀ ਹੈਗੀ ਸ਼ਹਿਰ ਦੇ ਵਿੱਚ ਚੈਕਿੰਗ ਕੀਤੀ ਜਾਂਦੀ, ਜ- ਅ, ਜਿਸ ਵਿੱਚ ਅਸੀਂ ਟੂ ਵੀਲਰ ਮੋਟਰਸਾਈਕਲ ਜਾਂ ਜਿਹੜੇ ਅ, ਗੱਡੀਆਂ ਹੈਗੀਆਂ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜੇ ਬਿਨਾਂ ਨੰਬਰ ਪਲੇਟ ਵਾਲੇ ਵਹੀਕਲਸ ਜਾਂ ਜਿਹੜੇ ਜਿਨ੍ਹਾਂ ਦੇ ਡਾਕੂਮੈਂਟ ਸਹੀ ਨਹੀਂ, ਉਹਨਾਂ ਦੇ ਖਿਲਾਫ ਅਸੀਂ ਚਲਾਨ ਵੀ ਇਸ਼ੂ ਕਰ ਰਹੇ ਹਾਂ।
ਹੋਟਲਾਂ ਦੇ ਵਿੱਚ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਲੋਕ ਬਿਨਾਂ ਪੁੱਛੇ ਬਗੈਰ ਕਿਸ ਤਰ੍ਹਾਂ ਦੀ ਜਿਹੜੀ ਫਾਰਮੈਲਿਟੀ ਉਹ ਹੋਟਲਾਂ ਦੇ ਵਿੱਚ ਜਾ ਕੇ ਕੀਤੀ ਜਾਂਦੀ?
ਅਸੀਂ ਲਾਸਟ ਵਾਰੀ ਚੈਕਿੰਗ ਕਰਕੇ ਹੋਟਲਸ ਵਾਲਿਆਂ ਨੂੰ ਡਾਟਾਬੇਸ ਬਣਾਉਣ ਵਾਸਤੇ ਰਿਕੁਐਸਟ ਕੀਤੀ ਸੀਗੀ ਤੇ ਨਾਲ ਉਹਨਾਂ ਨੂੰ ਅ, ਇਸ ਸੰਬੰਧ ਦੇ ਵਿੱਚ ਆਰਡਰ ਵੀ ਇਸ਼ੂ ਕੀਤਾ ਗਿਆ ਸੀਗਾ ਕਿ ਜੋ ਵੀ ਕਸਟਮਰ ਉਹਨਾਂ ਕੋਲ ਆਉਂਦਾ, ਉਹਦੀ ਜਿਹੜੀ ਆਈਡੀਜ਼ ਹੈਗੀਆਂ ਨੇ, ਉਹਨਾਂ ਦਾ ਡਾਟਾਬੇਸ ਤਿਆਰ ਕਰਕੇ ਉਹਦੀ ਅ, ਰੱਖਿਆ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦੀ ਜਦੋਂ ਕੋਈ ਵਾਰਦਾਤ ਹੋ ਜਾਂਦੀ ਤਾਂ ਉਸ ਦੇ ਵਿੱਚ ਸਾਨੂੰ ਡਾਟਾ ਜਿਹੜਾ ਅਵੇਲੇਬਲ ਕਰਵਾਇਆ ਜਾ ਸਕੇ। ਸੋ ਉਸ ਦੇ ਰਿਗਾਰਡਿੰਗ ਵੀ ਅਸੀਂ ਉਹਨਾਂ ਨੂੰ ਬਰੀਫ ਵੀ ਕੀਤਾ ਸੀਗਾ ਤੇ ਅਸੀਂ ਅੱਜ ਇਸ ਚੀਜ਼ ਨੂੰ ਚੈੱਕ ਵੀ ਕਰ ਰਹੇ ਹਾਂ ਕਿ ਕੀ ਉਹਨਾਂ ਨੇ ਇਸ ਚੀਜ਼ ਨੂੰ ਇੰਪਲੀਮੈਂਟ ਕੀਤਾ ਹੈ ਜਾਂ ਨਹੀਂ।